ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਲੱਗ ਗਿਆ ਗੁਰਦਿਆਲ ਦਾ ਨੰਬਰ। ਆ ਗਏ ਆਪਣੇ ਬਾਈ ਫੋਰਮੈਨ ਸਾਹਿਬ। ਅੱਜ ਲੱਗੇ ਆਪਾਂ ਕਰਤਾਰ, ਉਹ ਕਰਤਾਰ ਤੋਂ ਜਮਾਂ ਹੀ ਆਪਣੀ ਨਵੀਂ ਖੜ੍ਹੀ ਆ, ਉਹਨੂੰ ਤੇ ਆਪਾਂ ਕੁਛ ਕਰਨਾ ਨਹੀਂ, ਇੱਕ ਅੱਧਾ ਦਿਨ ਪਹਿਲਾਂ ਹੱਥ ਮਾਰਾਂਗੇ ਤੁਰਨ ਤੋਂ। ਤੇ ਇਹਦਾ ਲੱਗਾ ਹੁਣ ਹੋਣ ਨੰਬਰ, ਇਹਦਾ ਕਰਦੇ ਬਾਕੀ ਕੰਮ। ਆਪਾਂ ਇੱਕ ਵੈਰਾਈਟੀ ਨਵੀਂ ਲਿਆਂਦੀ ਫੀਡਰ ਲਾਹੁਣ ਵਾਸਤੇ, ਸਕੰਜਾ ਜਿਹਾ ਲਿਆਂਦਾ। ਫੀਡਰ ਖਲੋਤੀ ਖਲੋਤੀ ਤੇ ਲੱਥ ਜਿਆ ਕਰਨਾ। ਅੱਗੇ ਕਦੀ ਕਟਰ ਤੇ ਲਾਈ ਤੇ ਕਦੀ ਕਿਤੇ ਲਾਈ ਤੇ ਬੜੀ ਦਿੱਕਤ ਆਉਂਦੀ ਸੀ। ਉਹਦਾ ਕਰਤਾਰ ਦਾ ਲੱਥ ਜਾਂਦਾ ਸੀ ਉੱਤੇ ਸਟੱਪਣੀ ਵਾਲੇ ਤੇ, ਇਹਦਾ ਨਹੀਂ ਲੱਥਦਾ। ਇਹਦੇ ਵਾਸਤੇ ਵੀ ਆਪਾਂ ਇੱਕ ਪੁਰਜਾ ਲਿਆਂਦਾ। ਉਹ ਖੜ੍ਹਾ, ਲਿਆਓ ਬਾਈ। ਏਦਾਂ ਤਾਂ ਖੜ੍ਹਾ ਹੋ ਜਾਂਦਾ। ਕਾਲੀ ਕਾਲੀ ਜਿਹਾ ਲਿਆਂਦਾ, ਇਹਨੂੰ ਰੰਗ ਰਹਿੰਦਾ ਸੀ ਵੱਜਣ ਵਾਲਾ। ਇਹ ਫਿਰ ਜਿੱਦਾਂ ਦਾ ਹੈਗਾ ਤੂੰ ਦੇ ਦੇ ਰੰਗ, ਅਸੀਂ ਆਪੇ ਮਾਰ ਲਾਂਗੇ। ਖਲੋਤੀ ਤੇ ਲੱਥ ਜਿਆ ਕਰਨਾ, ਤਾਂ ਠਾਂ ਉਹ ਟੌਪ ਲਿੰਕ ਲੱਗੀਆਂ ਆਹ ਵਾਲੀਆਂ, ਇਹਨਾਂ ਤੋਂ ਹੋ ਜਾਣਾ ਸਾਰਾ।
ਸਹੀ ਤੁਰਿਆ ਜਾਂਦਾ ਥੱਲੇ।
ਜਾਂਦੇ ਜਾਂਦੇ। ਬਸ ਠੀਕ। ਹੌਲੀ ਹੌਲੀ ਥੱਲੇ ਕਰੀਂ ਫੀਡਰ। ਜਾਂਦੇ ਜਾਂਦੇ, ਹੌਲੀ ਹੌਲੀ ਹੌਲੀ। ਆ ਜੁਗਾੜ ਲੈ। ਖਿੱਚੋ ਹੌਲੀ ਜੀ। ਜਾਣ ਦੋ। ਨਹੀਂ ਵੜੇਗਾ, ਆਹ ਹੱਥ ਨਾਲ ਲੈ ਜਾਓ। ਇਹ ਬੜਾ ਪੰਗਾ ਸੀ, ਕਟਰ ਕਦੀ ਉੱਤੇ ਲਾ, ਕਦੀ ਆਹ ਫੀਡਰ ਕਦੀ ਉੱਤੇ ਲਾਉਂਦੇ ਕਟਰ ਤੇ, ਕਦੀ ਕਿਤੇ। ਫਿਰ ਇਹ ਆਇਆ 5000 ਦਾ ਪੁਰਜਾ, ਇਹ ਲਿਆਉਣਾ ਹੀ ਪਿਆ। ਗੰਦ ਬੜਾ ਨਿਕਲਦਾ ਸਾਲਾ, ਉਦੋਂ ਖੋਲ੍ਹਣੀ ਚਾਹੀਦੀ। ਅੱਗੋਂ ਆ ਆਪਣੇ ਫੋਰਮੈਨ ਨੇ ਦੋਵੇਂ। ਕਿੱਦਾਂ ਫੋਰਮੈਨ, ਘੈਂਟ ਆ?
ਵਧੀਆ, ਵਧੀਆ।
ਪੂਰੇ ਤੇ।
ਉਹ ਪਤਾ ਕਰ ਫਿਰ ਜਾਣ ਦਾ ਹੁੰਦਾ।
ਨਹੀਂ।
ਅੱਗੇ ਹੋਏ ਗੁਰਦਿਆਲੋ। ਬਾਹਰ ਕੱਢ ਲਿਓ, ਕੋਈ ਨਹੀਂ, ਬਾਹਰ ਕੱਢ ਕੇ ਬਾਸਕਟ ਝਾੜ ਦਿਓ। ਆਹ ਉਤਲੇ ਨਟ ਵੀ ਕੱਢ ਦੋ ਨਾ ਇਹਦੇ।
ਇਹਨੂੰ ਰਹਿਣ ਦੇ ਜੇ ਲਾਉਣੋਂ, ਬਾਹਰ ਕੱਢ ਦੇ। ਕੱਢ ਦਾ।
ਇਹ ਨਹੀਂ ਲੱਗਣੇ।
ਇਹ ਕੱਢ ਦੇ। ਆਹ ਵੀ ਖੋਲ੍ਹ ਲਈਏ। ਹਾਂਜੀ, ਖੋਲ੍ਹ ਲਈਏ। ਟਰਾਇਰ ਲੈ ਲਈਏ ਬਾਹਰ।
ਹਾਂਜੀ, ਚੱਲਣ ਡਿਆ ਆਪਣਾ ਰਿਪੇਅਰ ਦਾ ਕੰਮ। ਆ ਲੱਗੇ ਨੇ 70 70 ਵਾਲੇ। ਕਿੱਦਾਂ ਯਾਰ?
ਠੀਕ ਹੈ ਜੀ।
ਘੈਂਟ ਪੂਰੇ। ਪੁੱਟ ਦੋ ਕਟਰ। ਕਦੋਂ ਕੁ ਦੇ ਲੱਗੇ, ਕਿੰਨਾ ਚਿਰ ਹੋ ਗਿਆ ਇੱਕ ਕਟਰ ਨੂੰ?
ਘੰਟਾ ਕੁ ਹੋ ਗਿਆ।
ਘੰਟਾ ਕੁ ਹੋ ਗਿਆ ਇੱਕ ਕਟਰ ਨੂੰ। ਉਦਾਂ ਦੇ 70 70। ਕਟਰ ਫੇਰ ਆਪ ਹੀ ਆਪਦੀ ਪੁੱਟ ਕੇ ਦੇਣੀ ਪੈਣੀ। ਚਲੋ।
ਬਣ ਗਈ ਗੱਲ।
ਬਣ ਜੂ ਤੇ ਚੰਗਾ ਹੈ, ਨਾ ਬਣ ਜੂ ਤਾਂ ਵੀ ਚੰਗਾ। ਵਿੱਚੋਂ ਬਹੁਤ ਮਾਲ ਨਿਕਲਿਆ ਜ਼ਿਆਦਾ। ਮਸ਼ੀਨ ਧਵਾਉਣੀ ਨਹੀਂ ਚਾਹੀਦੀ ਕਦੀ। ਮਸ਼ੀਨ ਗਾਂਹ ਲਾਵਾਂਗੇ ਝਾੜ ਕੇ। ਵੱਢਤਾ ਕਰਿੰਕਾਂ ਤੋਂ ਮਾਲ ਬਾਈ? ਕਰਿੰਕਾਂ ਤੋਂ ਮਾਲ ਵੱਢਤਾ ਈ? ਮੈਂ ਨਾ ਕੱਢ ਦੇ ਵੱਟ ਤੂੰ। ਆ ਫੋਰਮੈਨ 2 ਆਇਆ ਨਾਲ ਐਰਕਾਂ। ਕਿੱਦਾਂ ਯਾਰ?
ਵਧੀਆ ਜੀ।
ਘੈਂਟ ਪੂਰੇ। ਮੁੰਡਾ ਖੁਸ਼ ਬੜਾ ਹੁੰਦਾ ਜੀ। ਤੇ ਚੱਲੀ ਜਾਂਦਾ ਆਪਣੀ ਗੁਰਦਿਆਲੂ ਦਾ ਕੰਮ। ਕਰਤਾਰ ਹੁਣ ਉਦੋਂ ਹੀ ਕੱਢਾਂਗੇ, ਇੱਕ ਅੱਧਾ ਦਿਨ ਪਹਿਲਾਂ। ਇਹਦੇ ਨਟ ਨੂਟ ਵੇਖਾਂਗੇ ਜਿਹੜੇ, ਹੱਥ ਹੁੱਥ ਮਾਰਾਂਗੇ। ਇਹ ਆਪਣੀ ਨਵੀਂ ਕਰਤਾਰੋ। ਇਹਦਾ ਵਲੌਗ ਨਹੀਂ ਆਪਣੇ ਕੋਲ ਪਿਆ ਉਦੋਂ, ਵੀ ਪਤਾ ਹੀ ਨਹੀਂ ਲੱਗਾ ਕੀ ਬਣ ਗਿਆ। ਸੈਟਿੰਗ ਐਸਾ ਹੋਣਾ, ਵੇਖੋ ਨਵੀਂ ਕਰਤਾਰ 4000 ਸਪਿਨਰ। ਇਹਨਾਂ ਨੂੰ ਪਾਲਸ਼ ਹੋਣ ਵਾਲੀ ਆ ਥੋੜ੍ਹੀ ਜਿਹੀ, ਇਹਨਾਂ ਨੂੰ ਲਾਹ ਕੇ ਨਾ ਪਾਲਸ਼ ਕਰਦੇ ਆ, ਫਿਰ ਇਹ ਲਿਸ਼ਕ ਜਾਣਗੇ। ਆਹ ਉੱਤੋਂ ਦੇ ਇਹ ਲਿਸ਼ਕਾਉਣੇ ਆ ਆਪਾਂ। ਤੇ ਚੈੱਕ ਕਰੋ, ਇਹਦਾ ਹੁਣ ਸਟੀਅਰਿੰਗ ਗਾਂਹ ਪਿਛਾਂਹ ਆ, ਜਿੱਥੇ ਮਰਜ਼ੀ ਲੈ ਜਾਓ, ਸਟੀਅਰਿੰਗ ਗਾਂਹ ਪਿਛਾਂਹ ਹੋ ਜਾਂਦਾ। ਬੜਾ ਫਾਇਦਾ, ਕੰਫਰਟੇਬਲ ਹੁੰਦਾ ਸੀਟ ਤੇ ਬੈਠਿਆਂ। ਆਹ ਉੱਤੇ ਜਾਲੀ ਦੇ ਦਿੱਤੀ ਲਾਈਟਾਂ ਨੂੰ, ਉਹ ਵੀ ਲਾਈਟਾਂ ਬਹੁਤ ਟੁੱਟਦੀਆਂ ਸੀ, ਚੰਗੇ ਵਾਲੇ ਜਾਲੀ ਦੇ ਦਿੱਤੀ ਨਾ। ਬਾਕੀ ਔਗਰ ਬਹੁਤ ਜ਼ਿਆਦਾ ਉੱਚਾ ਕਰਤਾ ਹੁਣ। ਅੱਗੇ ਟਰਾਲਿਆਂ ਨੂੰ ਲੱਗਦਾ ਸੀ, ਹੁਣ ਨਹੀਂ ਟਰਾਲਿਆਂ ਨੂੰ ਲੱਗਦਾ ਕਦੀ ਵੀ, ਜਿੰਨਾ ਉੱਚਾ ਕਰਤਾ ਇਹਨਾਂ। ਹੁਣ ਤੇ ਜਾ ਜੋੜਿਆ ਸਲੈਂਸਰ ਦੇ ਨਾਲ ਹੀ। ਪਹਿਲਾਂ ਥੱਲੇ ਰਹਿ ਜਾਂਦਾ ਸੀ, ਹੁਣ ਜਾ ਜੋੜਿਆ ਸਲੈਂਸਰ ਦੇ ਨਾਲ। ਸਟਿੱਕਰ ਬੜੇ ਸੋਹਣੇ ਨਵੇਂ ਆਏ ਹੁਣ ਜਿਹੜੇ, ਐ ਪੂਰੇ ਜਿੱਦਾਂ ਵਿੱਚ ਪੇਂਟ ਹੋਇਆ ਹੁੰਦਾ। ਹੁਣ ਗੁਰਦਿਆਲ ਦਾ ਰੰਗ ਪੁਰਾਣਾ ਪੁਰਾਣਾ ਜਿਹਾ ਜਾਪਦਾ, ਹਨਾ ਅਮਿਤੋਜ?
ਬੰਦੇ ਸਾਡੇ ਇੱਧਰ ਦੇਖੋ, ਤੁਹਾਨੂੰ ਵਿਖਾਉਣਾ ਐਂਡ ਤੇ, ਪਰਾਲੀ ਪਰੂਲੀ ਨਹੀਂ ਵੱਢਦੇ। ਐ ਭਰੀਆਂ ਪਈਆਂ ਕਰਿੰਕਾਂ, ਐਂਡ ਤੇ ਆਂਹਦੇ ਘਰ ਹੀ ਭੱਜ ਜਾਣਾ। ਐਰਕੀ ਆਪਾਂ ਹਿਸਾਬ ਹੀ ਉਦੋਂ ਕਰਨਾ ਨਾ ਵੀ ਜਦੋਂ ਮਸ਼ੀਨਾਂ ਸਾਫ਼ ਕਰਕੇ ਲਾਈਆਂ, ਓਨਾ ਚਿਰ ਹਿਸਾਬ ਹੀ ਨਹੀਂ ਕਿਸੇ ਦਾ ਕਰਨਾ। ਆਹ ਵੇਖੋ ਕੀ ਹਾਲ ਬਣਿਆ ਅੰਦਰ। ਬਣੀ ਗੱਲ। ਬਾਕੀ ਇਹ ਵੀ ਇਹਦੇ ਐਂਗਲ ਬਹੁਤ ਵਧੀਆ, ਜੰਗਾਲ ਜੁੰਗੂਲ ਨਹੀਂ ਪਿਆ, ਕਈਆਂ ਦੇ ਜੰਗਾਲ ਪੈ ਜਾਂਦਾ ਇੱਥੇ ਸਾਲਾ ਲਾਗੇ। ਸਫਾਈ ਬੜੀ ਬਣਾ ਇਹਦੀ ਬਾਡੀ ਦੀ, ਐਦਾਂ ਹੀ ਜਾਲੀ ਉਹਦੀ ਆ। ਆਹ ਆਪਣੇ ਕਿੱਦਾਂ ਫੋਰਮੈਨ ਆ? ਵਧੀਆ। ਇਹ ਆਪਣੇ ਨਾਲ ਆਇਆ ਸੀ ਥੋੜ੍ਹੇ ਜਿਹੇ ਦਿਨ ਲਵਾਉਣ, ਤੇ ਹੁਣ ਪੱਕਾ ਹੀ ਆ ਗਿਆ। ਆਂਹਦਾ ਮੈਂ ਰਹਿਣਾ ਹੀ ਤੁਹਾਡੇ ਨਾਲ, ਜੋ ਮਰਜ਼ੀ ਹੋ ਜੇ। ਘੈਂਟ ਪੂਰੇ। ਹਾਂਜੀ, ਆਪਾਂ ਕੱਢਤਾ ਥ੍ਰੈਸ਼ਰ, ਪਾ ਤੇ ਖਲਾਰੇ ਇੱਕੋ ਦਿਨ ਚ ਹੀ। ਤੇ ਹੁਣ ਆਪਾਂ ਲੱਗੇ ਆਂ ਇਹ ਉਹਨਾਂ ਨੂੰ, ਸਪਿਨਰਾਂ ਨੂੰ ਪਾਲਸ਼ ਮਾਰਨ ਲੱਗੇ ਆਂ ਆਪਾਂ। ਠੀਕ ਹੈ, ਆਪਾਂ ਲੱਗੇ ਆਂ ਜੀ ਆਹ ਖੋਲ੍ਹਣ, ਸਪਿਨਰ ਖੋਲ੍ਹ ਕੇ ਨਾ ਤੇ ਇਹਨਾਂ ਨੂੰ ਕਰਨ ਲੱਗੇ ਪਾਲਸ਼। ਸਪਿਨਰ ਖੋਲ੍ਹ ਲਈਏ। ਸਪਿਨਰ ਖੋਲ੍ਹ ਲਈਏ। ਸਪਿਨਰ ਲੱਗੇ, ਇਹ ਕਾਲੇ ਜਿਹੇ ਆ। ਚੱਲ, ਪਾਲਸ਼ ਕਰ।
ਪਾਪਾ, ਅੱਗੇ ਤਾਂ ਚੜ੍ਹੀ ਸੀ। ਪਾਪਾ, ਅੱਗੇ ਆਪੇ ਬੰਦ ਹੋਈ।
ਚਲਾ ਦੇ ਫੇਰ।
ਹੈਂ? ਚਲਾ ਤੀ।
کپڑا یار کوئی۔
ਕਰਦਾ।
ਚੱਲੀ ਜਾਂਦਾ ਕੰਮ। ਵੈਲਡਿੰਗ ਸੈੱਟ ਆਪਾਂ ਸਹੀ ਕੀਤਾ ਹੁਣ, ਚੈੱਕ ਕਰੋ। ਆਹ ਵੈਲਡਿੰਗ ਸੈੱਟ ਦਾ ਥੋੜ੍ਹਾ ਜਿਹਾ ਕੰਮ ਜਿਹਾ ਹੋਣ ਵਾਲਾ ਸੀ, ਉਹ ਕੀਤਾ ਹੁਣ। ਲੋੜ ਪੈਣੀ ਮਸ਼ੀਨ ਤੇ ਥੋੜ੍ਹਾ ਬਹੁਤਾ ਕਿਤੇ, ਕੋਈ ਨਟ ਨੁਟ ਵੈਲਡਿੰਗ ਕਰਕੇ ਕੱਢਣਾ ਪੈਂਦਾ। ਚੱਲਣ ਡਿਆ ਕੰਮ। ਇਹਨੂੰ ਧੋਨੇ, ਇੱਕ ਵਾਰੀ ਖਾਲੀ ਹੋ ਗਈ ਨਾ, ਫੇਰ ਇਹਨੂੰ ਧੋ ਦੇਣਾ ਆਪਾਂ। ਹਾਂਜੀ, ਅੱਜ ਇੱਕੋ ਦਿਨ ਈ ਪਾ ਤੇ ਖਿਲਾਰੇ ਇਹਨਾਂ ਸਾਰੀ ਦੇ, ਤੇ ਬਹੁਤ ਜ਼ਿਆਦਾ ਵਿੱਚੋਂ ਝੋਨਾ ਨਿਕਲਿਆ ਗੰਦਾ ਜਿਹਾ, ਤੇ ਇਹਦੇ ਕਰਕੇ ਫਿਰ ਹੁਣ ਵਿੱਚੋਂ ਧੋਣੀ ਧਾਣੀ ਪੈਣੀ ਐ ਇੱਕ ਵਾਰੀ। ਖਾਲੀ ਕਰਕੇ ਫਿਰ ਧੋਨੇ ਆ ਇਹਨੂੰ ਇੱਕ ਵਾਰੀ ਸਾਰੀ ਨੂੰ ਹੀ। ਤੇ ਬਾਕੀ ਵੇਹਨੇ ਆ ਕੀ ਬਣਦਾ ਅੱਗੇ, ਸਟਾਅ ਵਾਕਰ ਹਵੇਲੀ ਦੇ ਵਿੱਚੋਂ ਕੱਢਣੇ ਆਪਾਂ। ਮਸ਼ੀਨ ਤੇ ਇੱਕ ਵਾਰੀ ਆਪਾਂ ਉਧੇੜ ਦੇਣੀ ਸਾਰੀ। ਐਰਕਾਂ ਸਕੰਜਾ ਲਿਆਂਦਾ, ਬਹੁਤ ਵਧੀਆ ਕੰਮ ਆ। ਰੇੜ੍ਹ ਕੇ ਬਾਹਰ ਕੱਢ ਦਈਦਾ ਇਹਨੂੰ ਖਿੱਚ ਕੇ। ਅੱਗੇ ਕਟਰ ਨਾਲ ਲਾਹੁਣਾ ਪੈਂਦਾ ਸੀ, ਕਟਰ ਦੂਜੇ ਰੁੱਖ ਖਿਲਾਰਨਾ, ਇਹਨੂੰ ਲਾਹੁਣਾ ਬੜਾ ਔਖਾ ਸੀ। ਐਰਕੀ ਬਹੁਤ ਨਜ਼ਾਰਾ ਆਇਆ ਇਹਨੂੰ। ਆਹ ਕੰਮ ਨਹੀਂ ਸੀ ਹੁੰਦਾ ਹੁੰਦਾ, ਇਹ ਕਟਰ ਪਿਆ ਹੁੰਦਾ ਸੀ ਤੇ ਹੁਣ ਜਿੱਦਾਂ ਮਰਜ਼ੀ ਕੰਮ ਕਰੋ। ਇਹਨੂੰ ਰੰਗ ਰੁੰਗ ਮਾਰਦੇ ਆ, ਰੰਗ ਨਹੀਂ ਇਹਨੂੰ ਵੱਜਾ। ਉਹ ਆਂਹਦੇ ਜਾਂ ਖਲੋ ਕੇ ਲੈ ਜਿਓ ਦਿਹਾੜੀ, ਜਾਂ ਦਿਹਾੜੀ ਨਹੀਂ ਖਲੋਣਾ, ਦੇ ਦਿਓ, ਅਸੀਂ ਇੱਦਾਂ ਹੀ ਰੰਗ ਆਪੇ ਮਾਰ ਲਾਂਗੇ। ਰੰਗ ਉਹਨਾਂ ਦੇ ਤਾ ਨਾਲ, ਮਾਰ ਲਾਂਗੇ ਆਪੇ ਅਸੀਂ, ਬੁਰਸ਼ ਨਾਲ ਮਾਰ ਲਾਂਗੇ, ਉਹਨਾਂ ਤੋਂ ਉਹਦੇ ਨਾਲ ਮਾਰਨਾ ਸੀ। ਵੇਖੋ ਆਪਣੀ ਨਵੀਂ ਕਰਤਾਰੋ ਦਾ ਕਟਰ, ਪੂਰਾ ਐਂਡਲੈਸ ਕਟਰ ਵੀ ਦਾ। ਗੰਦ ਕੱਢਤਾ ਐਰਕਾਂ ਇੱਕ ਵਾਰੀ। ਰੀਪਰ ਦਾ ਆਪਾਂ ਲਵਾਉਣਾ ਆ, ਗੈਸ ਡਰਮ ਦੀਆਂ ਪੱਤੀਆਂ ਲਵਾਉਣੀਆਂ ਐਰਕਾਂ, ਉਹ ਵੀ ਦਿਹਾੜੀ ਡੰਗ ਚ ਲਾਉਨੇ ਆ ਆਪਾਂ, ਉਹ ਵੀ ਇਹਨੂੰ ਖਿਲਾਰੇ ਪਾਉਨੇ ਆ ਰੀਪਰ ਦੇ ਵੀ ਇੱਕ ਅੱਧੇ ਦਿਨ ਚ। ਬਾਈ ਕੰਮ ਸਾਰੇ ਕਰ ਦੇਣੇ, ਕਰਾਹੇ ਦਾ ਵੀ ਥੋੜ੍ਹਾ ਬਹੁਤਾ ਆਪਾਂ ਕੰਮ ਕਰਕੇ ਖਿਲਾਰਨਾ। ਤੇ ਆਪਣਾ ਸਵਰਾਜ ਕੱਲ੍ਹ ਸਟਾਰਟ ਨਹੀਂ ਹੋਇਆ, ਤੇ ਉਹਨੂੰ ਹੁਣ ਬੈਟਰੀ ਉਹਦੀ ਚਾਰਜ ਲਾਉਣੇ ਦਿੱਤੀਆਂ, ਤੇ ਤੁਹਾਨੂੰ ਵਿਖਾਉਨੇ ਉਹਦਾ ਲੱਗਾ ਨੁੱਕਰ 'ਚ, ਉਹਦੀ ਸ਼ੋਅ ਸ਼ਾ ਲਾਉਣੀ ਆ ਹਾਲੀ। ਆ ਵੇਟ ਵੂਟ ਵੀ ਅੱਗੋਂ ਲਾਹ ਦਿੰਨੇ ਹੁਣ ਇਹਦੇ। ਤੇ ਸਟਾਰਟ ਨਹੀਂ ਹੋਇਆ, ਖਲੋਤਾ ਵਾਹਵਾ ਚਿਰ ਦਾ ਨਾ ਇਦਾਂ, ਤੇ ਬੈਟਰੀ ਲੋ ਹੋ ਗਈ ਇਹਦੀ ਖਲੋਤੇ ਦੀ। ਨਿਆਣਿਆਂ ਕਿਤੇ ਸੁੱਚ ਸੱਚ ਲਾ ਛੱਡਿਆ ਇਹਦਾ, ਤੇ ਇਹਦੀ ਹੋ ਗਈ ਬੈਟਰੀ ਲੋ। ਤੇ ਇਹਦਾ ਹੁਣ ਬੈਟਰੀ ਹੋਣੀ ਚਾਰਜ ਦਿੱਤੀ, ਫਿਰ ਇਹਨੂੰ ਕੱਢਾਂਗੇ ਬਾਹਰ ਕਰਮਾਂ ਵਾਲੇ ਨੂੰ। ਫਿਰ ਇਹਦੇ ਆਹ ਵੇਟ ਵੂਟ ਸਾਰੇ ਲਾਹ ਦਿੰਨੇ ਆਪਾਂ। ਇਹ ਸਿਰਫ ਸੁਪਰ ਸੀਡਰ ਵਾਰੀ ਲਾਇਆ ਕਰਨੇ ਆ, ਫਿਰ ਲਾਹ ਦਿਆ ਕਰਨੇ ਆ। ਤੇ ਬਾਕੀ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਜੇ। ਓਕੇ ਬਾਏ, ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵਹਿੰਦੇ ਆ, ਜਿਹੜੇ ਨਹੀਂ ਵਹਿੰਦੇ ਉਹਨਾਂ ਦਾ ਵੀ ਧੰਨਵਾਦ।